ਹਾਂਜੀ ਦੋਸਤੋ, ਅੱਜ ਆਪਾਂ ਜੌਂਡੀਅਰ 5075 ਚਾਰ ਟਰਾਲੀਆਂ ਪਾ ਕੇ ਆਪਾਂ ਚੜ੍ਹਾਈ ਚੜ੍ਹਾ ਕੇ ਦੇਖਾਂਗੇ ਵੀ ਚੜ੍ਹਦਾ ਕਿ ਨਹੀਂ ਬਿਨਾਂ ਫੋਰ ਵੀਲ ਲਾਏ। ਲੈ ਵੀ ਆਹ ਚੜ੍ਹਾਈ ਹੈ ਇਹਦੀ, ਦੇਤੀ ਰੇਸ। ਉਹ ਚਾਰ ਟਰਾਲੀਆਂ ਪਾਈਆਂ ਹੋਈਆਂ ਨੇ, ਫੁੱਲ ਭਰੀਆਂ ਹੋਈਆਂ ਨੇ, ਬਿਨਾਂ ਫੋਰ ਵੀਲ ਤੋਂ, ਕੋਈ ਡਿਫੈਂਸ਼ੀਅਲ ਲੌਕ ਨਹੀਂ। ਲੈ ਗਿਆ, ਲੈ ਗਿਆ ਖਿੱਚ ਕੇ, ਚੱਕਰ ਤੋੜ ਤੇ ਤੋੜ ਤੇ, ਦਬ ਗਿਆ, ਦਬ ਗਿਆ, ਜਮਾ ਦਬ ਗਿਆ, ਚੱਕਰ ਜਮਾ ਤੋੜ ਗਿਆ, ਸਲਿੱਪ ਦੇ ਗਿਆ, ਜਮੀ ਦਬ ਗਿਆ, ਨਹੀਂ ਤੁਰਦਾ, ਜਮੀ ਨਹੀਂ ਤੁਰਦਾ ਹੁਣ ਤਾਂ ਦਬ ਗਿਆ। ਵੇ ਆਵਾਜ਼ ਵੀ ਦੱਸਦੀ ਹੈ ਵੀ ਹਾਂ ਟਰੈਕਟਰ ਦਬਦਾ ਗਾ। ਟਰਾਲੀਆਂ ਮੁੜ ਗਈਆਂ, ਤਿੰਨ ਸਿੱਧੀਆਂ ਖੜੀਆਂ ਨੇ। ਹੋਰ ਵੀ ਡਿਫੈਂਸ਼ੀਅਲ ਤੇ ਟੱਪਿਆ, ਉਹ ਫੋਰ ਵੀਲ ਲਾ ਕੇ ਥੋੜਾ ਤੁਰਿਆ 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 ਤੁਰਿਆ, ਨਹੀਂ ਬੈਠ ਗਿਆ, ਬੈਠ ਕੇ ਟਾਇਰ ਬਹਿ ਗਿਆ। ਹੁਣ ਨਹੀਂ, ਹੁਣ ਮੁਸ਼ਕਲ ਆ, ਮੁਸ਼ਕਲ ਆ। ਜੇ ਸਿੱਧੇ ਹੀ ਆਪਾਂ ਮੈਂ ਕਹਿੰਦਾ ਫੋਰ ਵੀਲ ਲਾ ਕੇ ਲੈ ਕੇ ਆਉਂਦੇ ਧੁਰ ਤੋਂ, ਚੱਕਰ ਬਣੇ ਵੇ ਸੀ, ਫੇਰ ਭਾਵੇਂ ਦੀ ਲੈ ਜਾਂਦਾ। ਹੁਣ ਤਾਂ ਇਹਨੇ ਕੰਮ ਕਰਤਾ, ਟੋਆ ਪੱਟਤਾ, ਹੁਣ ਨਹੀਂ ਮੈਨੂੰ ਲੱਗਦਾ ਵੀ ਲੈ ਕੇ ਜਾਊਗਾ। ਕੋਈ ਟਰਾਲੀਆਂ ਟੇਢੀਆਂ ਹੋ ਕੇ ਖੜ੍ਹ ਗਈਆਂ ਨਾ, ਬੈਕ ਧੱਕਦੀਆਂ ਨੇ। ਜਾਂਦੇ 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 ਜਾਂਦੇ, ਉਹ ਫਸ ਗਈਆਂ ਟੇਢੀਆਂ ਹੋ ਕੇ। ਨਾ ਨਾ ਨਾ, ਇਹ ਤਾਂ ਨਹੀਂ ਲੈ ਕੇ ਜਾਂਦਾ, ਜਮੀ ਦਬ ਗਿਆ ਟਰੈਕਟਰ ਯਾਰ। ਦੇਖ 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 ਦੇਖ, ਇੱਕ ਥੋੜ੍ਹਾ ਜਿਹਾ ਇਹ ਦੂਜਾ ਹੈਗਾ ਯਾਰ ਗੇਅਰ ਵਾਲਾ, ਇਹ ਨਹੀਂ ਹੈਗਾ ਵੀ ਆਪਾਂ ਗੇਅਰ ਛੋਟਾ ਲਾ ਕੇ ਤੋਰ ਲਾਂਗੇ, ਨਹੀਂ ਆਟੋਮੈਟਿਕ ਹੀ ਚੱਕਣਾ ਉਹ ਗੇਅਰ। ਥੋੜ੍ਹਾ ਜਿਹਾ ਕਲੱਚ ਦਾ ਜ਼ੋਰ ਘੱਟ ਪੈਂਦਾ ਇਹਦੇ, ਲਾਉਂਦਾ ਤਾਂ ਹੈਗਾ ਜ਼ੋਰ, ਪਰ ਟਰਾਲੀ ਟੇਢੀ ਟੂਢੀ ਹੋ ਕੇ ਟੇਢੀਆਂ ਹੋ ਕੇ ਖੜੀਆਂ ਨੇ। ਆਪਾਂ ਇੰਡੀਅਨ ਟਰਾਲੀਆਂ ਦੇ ਮੋੜ ਪਾਵਾਂਗੇ, ਫੇਰ ਦੇਖਿਆ ਕਰਾਂਗੇ, ਦੋ ਦੋ ਪਾ ਕੇ 18 18 ਫੁੱਟੀਆਂ ਜਾਂ 22 ਫੁੱਟੀ ਜਾਂ ਜੋ ਵੀ ਆਪਾਂ ਨੂੰ ਮਿਲੀ। ਜੇ ਕਿਸੇ ਕੋਲ ਮੋੜ ਹੈਗੇ ਨੇ ਤਾਂ ਭਾਈ ਮੈਸੇਜ ਕਰ ਸਕਦਾ, ਆਪਾਂ ਲੈ ਲਾਂਗੇ। ਉਹ ਟਰੈਕਟਰ ਵੀ ਆਪਾਂ ਐਡ ਔਨ ਕਰਦੇ ਹਾਂ, ਮਹਿੰਦਰਾ ਵਰਗੇ, ਸਵਰਾਜ, ਸੋਨਾਲੀਕਾ, ਨਿਊ ਹਾਲੈਂਡ ਤਾਂ ਆਪਣੇ ਕੋਲ ਹੈਗੀ ਆ, ਜੌਂਡੀਅਰ ਤੇ ਨਿਊ ਹਾਲੈਂਡ ਤਾਂ ਹੈਗੀ ਆ। ਮੈਸੀ ਵੀ ਦੇਖਾਂਗੇ ਇੱਕ ਵਾਰ, ਮੈਸੀ ਡਿਊਟ, ਇਹ ਸਾਰੇ ਆਪਾਂ ਐਡ ਕਰਾਂਗੇ। ਪਰ ਹੁਣ ਇਹਦਾ ਦੇਖਦੇ ਹਾਂ ਵੀ ਮੈਨੂੰ ਲੱਗਦਾ ਇਹ ਖਿੱਚ ਕੇ ਲੈ ਕੇ ਆਊਗਾ। ਇਹ 75 ਹਾਰਸ ਪਾਵਰ ਦਾ, ਟੇਢੀਆਂ ਹੋ ਗਈਆਂ। ਉਹ 90 ਹਾਰਸ ਪਾਵਰ ਦਾ ਇੱਕ ਹਾਲੈਂਡ ਆਪਣੇ ਕੋਲ ਪੁਰਾਣੀ ਸੋਹ ਵਾਲਾ, ਉਹ ਅਗਲੀ ਵੀਡੀਓ 'ਚ ਦੇਖਦੇ ਹਾਂ, ਉਹ ਲੈ ਕੇ ਆਵਾਂਗੇ। ਕੱਢਤੀ ਟਰਾਲੀ, ਲੈ ਵੀ 50 75 ਇੱਥੋਂ ਕੱਢ ਦਿੰਦੇ ਹਾਂ। ਲੰਘ ਗਿਆ, ਲੰਘ ਗਿਆ। ਹੁਣ ਆਪਾਂ ਚੱਲਦੇ ਹਾਂ ਉਹਦੇ ਤੋਂ, ਦੇਖਦੇ ਹਾਂ ਵੀ ਉਹ ਟਰੈਕਟਰ ਖਿੱਚ ਕੇ ਲੈ ਕੇ ਜਾਊ। ਉਹ ਆਟੋਮੈਟਿਕ ਨਹੀਂ ਹੈਗਾ, ਉਹ ਗੇਅਰਾਂ 'ਚ ਮਤਲਬ ਛੋਟਾ, ਉਹ 8 ਗੇਅਰਾਂ ਵਾਲਾ ਮਤਲਬ ਲਾ ਸਕਦੇ ਹਾਂ ਉਹ 'ਤੇ। ਲਓ ਜੀ, ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਹੌਲੀ ਹੌਲੀ ਵੀਡੀਓ 'ਚ ਆਪਾਂ ਬਣਾਉਣ ਲੱਗਾਂਗੇ ਮੱਕੀ ਮੁੱਕੀ ਦੇ ਚਾਰ ਵਾਲੀਆਂ। ਧੰਨਵਾਦ।